ਆਪਣੇ ਕਿਲ੍ਹਾ ਚੌਂਕ ਦਾ ਜਿਹੜਾ ਮੰਦਿਰ ਹੈ, ਇਹਨਾਂ ਦਾ ਮਹਾਤਮ ਜਿਹੜਾ ਹੈ, ਇਹ ਸਵੈੰਭੂ ਸ਼ਿਵਲਿੰਗ ਹੈ। ਇਹ ਆਪਣੇ ਆਪਣੇ ਆਪ ਉਤਪੰਨ ਹੋਏ ਹੋਏ ਨੇ। ਸ਼ੰਕਰ ਨੂੰ ਬਿਲਪੱਤਰ, ਫਲ, ਫੁੱਲ ਬਹੁਤ ਪਸੰਦ ਨੇ। ਵਰਤ ਰੱਖਣ ਤੋਂ ਬਾਅਦ ਜਿਹੜਾ ਇਹ ਚਾਰ ਸੋਮਵਾਰ ਆਏਂਗੇ, ਚੌਥੇ ਸੋਮਵਾਰ ਜਿਹੜਾ ਉਦਾਪਨ ਹੈ, ਉਦਾਪਨ ਦੀ ਵਿਧੀ ਹੁੰਦੀ ਹੈ। ਉਹ ਵਿਧੀ ਕਰਨ ਤੋਂ ਬਾਅਦ ਹੀ ਜਿਹੜੇ ਆਪਾਂ ਉਦਾਪਨ ਕਰਦੇ ਹਾਂ, ਉਹ ਤੋਂ ਬਾਅਦ ਹੀ ਆਪਣੇ ਜਿਹੜੇ ਵਰਤ ਹੈ ਸਫਲ ਹੁੰਦੇ ਆ।
ਕਿਹਾ ਜਾਂਦਾ ਉਰੇ ਰਾਜੇ ਮਹਾਰਾਜੇ ਪਹਿਲਾਂ ਉਰੇ ਹੀ ਮੱਥਾ ਜਲ ਵਗੈਰਾ ਚੜ੍ਹਾਉਂਦੇ ਸੀਗੇ। ਇਹਦੀ ਮੰਦਿਰ ਦੀ ਬਹੁਤ ਪੁਰਾਣੀ ਮਾਨਤਾ ਹੈ, ਬਹੁਤ ਹੀ ਕਿਰਪਾ ਉਰੇ ਭਗਵਾਨ ਦੀ।
ਜੈ ਵੀਰ ਬਜਰੰਗੇ, ਹਰ ਹਰ ਮਹਾਦੇਵ। ਸੋ ਸਾਡਾ ਜੋ ਦੇਸ਼ ਆ ਭਾਰਤ ਦੇਸ਼, ਇੱਥੇ ਹਰ ਦਿਨ ਕੋਈ ਨਾ ਕੋਈ ਤਿਉਹਾਰ ਮਨਾਇਆ ਜਾਂਦਾ ਹੈ ਤੇ ਅੱਜ ਜੋ ਜੂਨ ਜੁਲਾਈ ਦਾ ਮਹੀਨਾ ਚੱਲ ਰਿਹਾ ਹੈ, ਇਹ ਸ਼ਿਵ ਭਗਵਾਨ ਦੇ ਦਿਨ ਹਨ। ਤੇ ਅੱਜ ਜੋ ਪਹਿਲਾ ਸੋਮਵਾਰ ਤੇ ਸਾਵਣ ਦਾ ਪਹਿਲਾ ਸੋਮਵਾਰ ਹੈ, ਤੁਹਾਨੂੰ ਅੱਜ ਪਟਿਆਲਾ ਦੇ ਰਾਜੇਸ਼ਵਰੀ ਸ਼ਿਵ ਮੰਦਿਰ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂਗੇ। ਤੇ ਅਸੀਂ ਇਸ ਦਿਨ ਕੀ ਖਾਣਾ ਚਾਹੀਦਾ ਹੈ, ਕੀ ਨਹੀਂ ਖਾਣਾ ਚਾਹੀਦਾ ਹੈ ਤੇ ਇਸ ਦਿਨ ਦੀ ਕੀ ਮਹੱਤਤਾ ਹੈ, ਉਸ ਦੇ ਬਾਰੇ ਪੰਡਤ ਜੀ ਨਾਲ ਗੱਲਬਾਤ ਕਰਾਂਗੇ ਤੇ ਉੱਥੇ ਜਾ ਕੇ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਕੀ ਮਨੋਕਾਮਨਾਵਾਂ ਨੇ ਤੇ ਉਹ ਦਿਲ ਦੇ ਵਿੱਚ ਕੀ ਲੈ ਕੇ ਆਏ ਨੇ ਜੋ ਸ਼ਿਵ ਭਗਵਾਨ ਤੋਂ ਮਨਵਾਉਣਾ ਚਾਹੁੰਦੇ ਨੇਗੇ। ਤੇ ਇਸ ਪਟਿਆਲੇ ਦੇ ਜੋ ਰਾਜੇਸ਼ਵਰੀ ਮੰਦਿਰ ਆ ਤੇ ਇੱਥੇ ਸ਼ੁਰੂਆਤ ਕਿੱਦਾਂ ਹੋਈ ਸੀ, ਇਸ ਦੇ ਬਾਰੇ ਵੀ ਤੁਹਾਨੂੰ ਪੂਰੀ ਪੂਰੀ ਜਾਣਕਾਰੀ ਦੇਵਾਂਗੇ। ਦੋਸਤੋ, ਜੋ ਇਸ ਰਾਜੇਸ਼ਵਰੀ ਮੰਦਿਰ ਦੇ ਜੋ ਪੁਜਾਰੀ ਨੇ, ਅੱਜ ਅਸੀਂ ਉਹਨਾਂ ਤੋਂ ਇਸ ਦਿਨ ਦੀ ਮਹੱਤਤਾ ਬਾਰੇ ਪੁੱਛਦੇ ਹਾਂ ਤੇ ਇਹ ਇਸ ਮੰਦਿਰ ਦਾ ਇਤਿਹਾਸ ਕੀ ਆ ਤੇ ਅੱਜ ਦੇ ਦਿਨ ਦੀ ਜੋ ਮਹੱਤਤਾ ਉਹਦੇ ਬਾਰੇ ਸਾਨੂੰ ਥੋੜ੍ਹਾ ਦੱਸਣਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸ਼ੁਕਰੀਆ ਜੀ। ਜੈ ਭੋਲੇ ਸ਼ੰਕਰ ਕੀ, ਹਰ ਹਰ ਮਹਾਦੇਵ।
ਤੇ ਮੈਮ, ਤੁਸੀਂ ਦੱਸੋਗੇ ਜਿਹੜਾ ਅੱਜ ਦਾ ਇਹ ਦਿਨ ਹੈਗਾ ਸਾਵਣ ਦਾ, ਇਹਦੀ ਮਹੱਤਤਾ ਬਾਰੇ ਤੇ ਇਹਦੇ ਜਿਹੜਾ ਇਹ ਆਪਣਾ ਮੰਦਿਰ ਸ਼ਿਵ ਮੰਦਿਰ, ਇਹਦੀ ਜੋ ਇਤਿਹਾਸ ਆ ਉਹਦੇ ਬਾਰੇ ਵੀ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਗੀਤਾ ਪਾਠਕ, ਸ਼ਿਵ ਮੰਦਿਰ ਕਿਲਾ ਚੌਂਕ ਪਟਿਆਲਾ ਤੋਂ। ਇਹ ਆਪਣਾ ਸ਼੍ਰੀ ਰਾਜ ਰਾਜੇਸ਼ਵਰ ਮੰਦਿਰ ਹੈ ਜਿਹੜਾ, ਇਹ ਪੁਰਖਾਂ ਤੋਂ ਬਣਿਆ ਹੋਇਆ ਹੈ, ਆਪਣੇ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਬਣਿਆ ਹੋਇਆ ਹੈ। ਤੇ ਜਿਹੜਾ ਆਪਣਾ ਪਟਿਆਲਾ ਸ਼ਹਿਰ ਹੈ, ਉਹ ਸਭ ਤੋਂ ਵੱਡਾ ਚੌਂਕ ਮੰਨਿਆ ਜਾਂਦਾ ਕਿਲਾ ਚੌਂਕ। ਆਪਣੇ ਕਿਲਾ ਚੌਂਕ ਦਾ ਜਿਹੜਾ ਮੰਦਿਰ ਹੈ, ਇਹ ਇਹਨਾਂ ਦਾ ਮਹਾਤਮ ਜਿਹੜਾ ਇਹ ਸਵੈੰਭੂ ਸ਼ਿਵਲਿੰਗ ਹੈ। ਇਹ ਆਪਣੇ ਆਪਣੇ ਆਪ ਉਤਪੰਨ ਹੋਏ ਹੋਏ ਨੇ, ਇਹ ਆਪਾਂ ਨੇ ਸਥਾਪਿਤ ਨਹੀਂ ਕਰੇ ਹੋਏ ਤੇ ਇਹਦੀ ਮਹਾਤਮਾ ਉਸ ਤੋਂ ਵੱਧ ਜਾਂਦੀ ਹੈ, ਸਵੈੰਭੂ ਸ਼ਿਵਲਿੰਗ ਦੀ ਉਸ ਤੋਂ ਵੱਧ ਜਾਂਦੀ ਹੈ। ਜੋ ਉਰੇ ਦੇ ਲੋਕ ਨੇ, ਬਾਹਰ ਤੋਂ ਵੀ ਆਉਂਦੇ ਨੇ ਕਾਫੀ ਬੰਦੇ, ਤੇ ਜਿਹੜੇ ਉਹ ਬੰਦੇ ਬਾਹਰ ਵੀ ਚਲੇ ਗਏ ਆ, ਉਹ ਵੀਡੀਓ ਕਾਲ ਤੇ ਵੀ ਦਰਸ਼ਨ ਕਰਦੇ ਨੇ, ਕਿਉਂਕਿ ਉਰੇ ਦੀ ਮਹਾਤਮ ਜਿਹੜਾ ਬਹੁਤ ਹੀ ਜ਼ਿਆਦਾ ਪ੍ਰਸਿੱਧ ਹੈ, ਕਿਉਂਕਿ ਸਭ ਦੀ ਮਨੋਕਾਮਨਾ ਉਰੇ ਤੋਂ ਪੂਰੀ ਹੁੰਦੀਆਂ ਨੇ। ਵਿਸ਼ਵਾਸ ਹੈ, ਇੱਕ ਆਸ ਹੈ ਉਹ ਬੰਦਿਆਂ ਦੀ ਉਰੇ।
ਮੈਮ, ਜੋ ਅੱਜ ਦਾ ਦਿਨ ਆ, ਸਾਵਣ ਦਾ ਮਹੀਨਾ, ਜਿਹੜੇ ਸਾਡੇ ਭਗਤ ਨੇਗੇ ਉਹ ਕਿਸ ਤਰ੍ਹਾਂ ਲਾਹਾ ਲੈ ਸਕਣ, ਇਸ ਦਿਨ ਦੇ ਵਿੱਚ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਇਹ ਵੀ ਦਰਸ਼ਕਾਂ ਨੂੰ ਥੋੜ੍ਹਾ ਦੱਸੋ।
ਦੇਖੋ, ਵਰਤ ਤਾਂ ਇਹੀ ਹੁੰਦਾ ਵੀ ਨਿਰਜਲ ਵਰਤ ਹੁੰਦਾ, ਪਰ ਲੇਕਿਨ ਅੱਜ ਕੱਲ੍ਹ ਨਿਰਜਲ ਸਭ ਦਵਾਈਆਂ ਬੂਟੀਆਂ ਖਾਂਦੇ ਨੇ ਤੇ ਇਸ ਕਰਕੇ ਜਿਹੜੇ ਬੰਦੇ ਨੇ ਉਹ ਆਪਾਂ ਇੱਕ ਟਾਈਮ ਰੋਟੀ ਖਾ ਸਕਦੇ ਹਾਂ, ਮਿੱਠੇ ਨਾਲ ਖਾਣਾ ਹੁੰਦਾ। ਭਗਵਾਨ ਸ਼ੰਕਰ ਨੂੰ ਮਿੱਠਾ ਬਹੁਤ ਪਸੰਦ ਹੈ, ਜਿਸ ਕਰਕੇ ਆਪਾਂ ਇੱਕ ਟਾਈਮ ਮਿੱਠਾ ਅੰਨ ਖਾ ਸਕਦੇ ਹਾਂ ਆਪਾਂ ਤੇ ਨਮਕ ਨਹੀਂ ਖਾਣਾ ਇਹਦੇ ਵਿੱਚ। ਜੂਸ, ਦੁੱਧ ਆਪਾਂ ਲੈ ਸਕਦੇ ਹਾਂ। ਕੌਫੀ ਜਿਹੜੀ ਹੈ, ਉਹਦੇ ਵਿੱਚ ਕੈਫੀਨ ਹੁੰਦੀ ਹੈ, ਉਹ ਆਪਣਾ ਅਵੋਇਡ ਕਰਨੀ ਚਾਹੀਦੀ ਹੈ, ਉਹ ਨਹੀਂ ਲੈਣੀ ਚਾਹੀਦੀ। ਤੇ ਰਹੀ ਖਾਸ ਗੱਲ ਇਸ ਦਿਨ ਦੀ, ਇਹ ਸਾਵਣ ਦਾ ਜਿਹੜਾ ਸੋਮਵਾਰ ਹੈ, ਇਹ ਬਹੁਤ ਹੀ ਮਹਾਤਮ ਵਾਲਾ ਹੈਗਾ ਤੇ ਜਿਹੜਾ ਇਹ ਸਾਵਣ ਦਾ ਸੋਮਵਾਰ ਹੈ, ਭਗਵਾਨ ਸ਼ੰਕਰ ਨੂੰ ਅਤੀ ਪ੍ਰਿਯ ਹੈ। ਇਸ ਦੇ ਵਿੱਚ ਭਗਵਾਨ ਸ਼ੰਕਰ ਜਿਹੜੇ ਹੈ ਆਪਣੀ ਸਮਾਧੀ ਤੋਂ ਉੱਠੇ ਹੁੰਦੇ ਹੈ ਤੇ ਭਗਵਾਨ ਸ਼ੰਕਰ ਦੀ ਜਿੰਨੀ ਪੂਜਾ ਅਰਚਨਾ ਕੀਤੀ ਜਾਵੇ, ਉਨਾ ਆਪਾਂ ਨੂੰ ਦੁੱਗਣਾ ਫਲ ਮਿਲਦਾ।
ਤੇ ਜਿਹੜੇ ਆਪਣੇ ਜੋ ਭਗਤ ਆਉਂਦੇ ਨੇ, ਮਨੋਕਾਮਨਾਵਾਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਐਸਾ ਕੀ ਕਰਨਾ ਚਾਹੀਦਾ ਹੈ ਕਿ ਉਹ ਭੋਲੇ ਸ਼ੰਕਰ ਦੇ ਜੋ ਆਸ਼ੀਰਵਾਦ ਉਹ ਪ੍ਰਾਪਤ ਕਰ ਸਕਣ, ਵੀ ਕਿਹੜੀ ਐਸੀ ਪੂਜਾ, ਕਿਹੜੀ ਵਿਧੀ ਹੈਗੀ?
ਦੇਖੋ, ਵਿਧੀ ਤਾਂ ਭਗਵਾਨ ਪੂਜਾ ਪਾਠ ਦੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਆਪਾਂ ਜਿੰਨਾ ਜ਼ਿਆਦਾ ਦੱਸਾਂਗੇ ਉਨਾ ਦੱਸਿਆ ਵੀ ਨਹੀਂ ਜਾਂਦਾ। ਲੇਕਿਨ ਹਾਂ, ਭਗਵਾਨ ਸ਼ੰਕਰ ਜਿਹੜੇ ਹੈ ਇੱਕ ਜਲ ਦੇ ਲੋਟੇ ਤੋਂ ਹੀ ਖੁਸ਼ ਹੋ ਜਾਂਦੇ ਹੈ। ਲੇਕਿਨ ਹਾਂ, ਮਹਾਤਮ ਦੇ ਜਿਹੜਾ ਕਹਿੰਦਾ ਗ੍ਰੰਥਾਂ ਦੇ ਵਿੱਚ ਜੋ ਲਿਖਿਆ ਹੋਇਆ, ਭਗਵਾਨ ਸ਼ੰਕਰ ਨੂੰ ਬਿਲਪੱਤਰ, ਫਲ, ਫੁੱਲ ਬਹੁਤ ਪਸੰਦ ਨੇ, ਕਨੇਰ ਦੇ ਫੁੱਲ ਬਹੁਤ ਪਸੰਦ ਨੇ। ਤੇ ਆਪਾਂ ਆਪਣੀ ਸ਼ਰਧਾ ਮੁਤਾਬਿਕ ਚੱਲੀਏ। ਜੋ ਚੀਜ਼ ਆਪਣੇ ਅੱਖਾਂ ਦੇ ਅੱਗੇ ਆਪਾਂ ਨੂੰ ਅੱਛੀ ਲੱਗਦੀ ਹੈ ਨਾ, ਤਾਂ ਉਹ ਭਗਵਾਨ ਸਮਝੋ ਕਿ ਉਹ ਭਗਵਾਨ ਸ਼ੰਕਰ ਜੀ ਦਾ ਆਦੇਸ਼ ਹੋਇਆ ਵੀ ਉਹੀ ਉਹਨਾਂ ਨੂੰ ਅਰਪਣ ਕਰਨਾ ਚਾਹੀਦਾ। ਜਿਵੇਂ ਕੋਈ ਮਿਠਾਈ ਦੇ ਵਿੱਚ ਜਾਂ ਪ੍ਰਸ਼ਾਦ ਦੇ ਵਿੱਚ ਜਾਂ ਕੋਈ ਫੁੱਲ ਦੇ ਵਿੱਚ, ਕਿਸੇ ਵੀ ਤਰ੍ਹਾਂ ਨਾਲ ਆਪਾਂ ਜਿਹੜਾ ਹੈ ਆਪਾਂ ਕਰ ਸਕਦੇ ਹਾਂ। ਵਰਤ ਰੱਖਣ ਤੋਂ ਬਾਅਦ ਜਿਹੜਾ ਇਹ 4 ਸੋਮਵਾਰ ਆਏਂਗੇ, ਚੌਥੇ ਸੋਮਵਾਰ ਜਿਹੜਾ ਉਦਾਪਨ ਹੈ, ਉਦਾਪਨ ਦੀ ਵਿਧੀ ਹੁੰਦੀ ਹੈ। ਉਹ ਵਿਧੀ ਕਰਨ ਤੋਂ ਬਾਅਦ ਹੀ ਜਿਹੜੇ ਆਪਾਂ ਉਦਾਪਨ ਕਰਦੇ ਹਾਂ, ਉਹ ਤੋਂ ਬਾਅਦ ਹੀ ਆਪਣੇ ਜਿਹੜੇ ਵਰਤ ਹੈ ਸਫਲ ਹੁੰਦੇ ਹੈ।
ਤੇ ਇਸ ਵਾਰ ਜਿਹੜਾ ਇਹ ਸੋਮਵਾਰ ਦੇ ਵਰਤ ਨੇ, ਇਹ ਕਿੰਨੇ ਆ ਰਹੇ ਨੇ ਤੇ ਕਿੰਨੇ ਦਿਨ ਚੱਲਣਗੇ?
ਇਹ 4 ਸੋਮਵਾਰ ਆਏ ਨੇ ਜੀ ਇਸ ਵਾਰੀ ਤੇ 30 ਤਰੀਕ ਤੱਕ ਚੱਲਣਗੇ। ਜਿਹੜਾ ਸਾਵਣ ਹੈ 30 ਤਰੀਕ ਤੱਕ ਚੱਲੂਗਾ।
9 ਅਗਸਤ ਤੱਕ ਮੇਰੇ ਖਿਆਲ ਬਣਦਾ।
ਨਹੀਂ, ਸੋਮਵਾਰ ਜਿਹੜਾ ਹੈ।
ਅੱਛਾ ਜੀ।
ਹਾਂਜੀ, ਸੋਮਵਾਰ ਜਿਹੜਾ ਉਹ 30 ਤਰੀਕ ਤੱਕ ਚੱਲੂਗਾ। ਚਾਰ ਸੋਮਵਾਰ ਹੀ ਆਏ ਇਸ ਵਾਰੀ। ਚਾਰ ਸੋਮਵਾਰਾਂ ਦੀ ਵਿਧੀ ਕਰਨ ਤੋਂ ਬਾਅਦ, ਵਰਤ ਰੱਖਣ ਤੋਂ ਬਾਅਦ ਚੌਥੇ ਸੋਮਵਾਰ ਆਪਾਂ ਦਾਪਨ ਕਰ ਦਾਂਗੇ, ਜੋ ਕਿ ਆਪਣੇ ਸਾਵਨ ਦੇ ਜਿਹੜੇ ਹੈ ਪੂਰੇ ਸਾਲ ਦੇ ਗਿਣੇ ਜਾਂਦੇ ਨੇ ਉਹ।
ਮੈਮ, ਜੋ ਸਾਡੇ ਨਿਊ ਜਨਰੇਸ਼ਨ ਆ, ਕੁਆਰੀਆਂ ਕੁੜੀਆਂ ਨੇਗੀਆਂ ਜਾਂ ਹਨਾ, ਉਹਨਾਂ ਨੂੰ ਕਿਹੜਾ ਮਤਲਬ ਵਰਤ ਰੱਖਣਾ ਚਾਹੀਦਾ ਹੈ ਜੋ ਉਹਨਾਂ ਨੂੰ ਇਹ ਕੋਈ ਅੱਛਾ ਵਰ ਪ੍ਰਾਪਤ ਹੋਵੇ?
ਜਿਹੜਾ ਦੇਖੋ ਸੋਮਵਾਰ ਦੇ ਹੁੰਦੇ, 16 ਸੋਮਵਾਰ ਹੁੰਦੇ ਨੇ ਭਗਵਾਨ ਸ਼ੰਕਰ ਜੀ ਦੇ, ਜਿਹੜੇ ਸੋਮਵਾਰ ਦੇ ਵਰਤ ਰੱਖਦੇ ਆ ਉਹਨਾਂ ਨੂੰ ਬਹੁਤ ਵਧੀਆ ਵਰ ਔਰ ਇੱਛਾ ਪ੍ਰਾਪਤੀ ਲਈ ਹੀ ਵਰਤ ਰੱਖਿਆ ਜਾਂਦਾ ਹੈ। ਵਧੀਆ ਵਰ ਮਿਲਦਾ, ਉਹਨਾਂ ਦੀ ਜੋੜੀ ਬਣੀ ਰਹਿੰਦੀ ਹੈ। ਜਿਹੜੇ ਵਿਵਾਹਿਕ ਜੀਵਨ ਹੈ, ਉਹ ਵਿਵਾਹਿਕ ਲੜਕੀਆਂ ਜਿਹੜੀਆਂ ਰੱਖਦੀਆਂ ਨੇ, ਲੇਡੀਜ਼ ਰੱਖਦੀਆਂ ਨੇ ਵਰਤ, ਉਹਨਾਂ ਲਈ ਵੀ ਬਹੁਤ ਫਾਇਦੇਮੰਦ ਹੈ। ਉਹਨਾਂ ਦੀ ਜੋੜੀ ਬਣੀ ਰਹਿੰਦੀ ਹੈ ਔਰ ਆਪਣੇ ਜਿਹੜੇ ਗੌਰੀ ਸ਼ੰਕਰ ਜੀ ਦਾ ਜਿਹੜਾ ਜੋੜੀ ਹੈ ਨਾ, ਉਵੇਂ ਦੀ ਹੀ ਜੋੜੀ ਉਹਨਾਂ ਦੀ ਬਣੀ ਰਹਿੰਦੀ ਹੈ।
ਤੇ ਮੈਮ, ਜਿਹੜੇ ਨਾ ਆਪਣੇ ਧਰਮ ਨੂੰ ਥੋੜ੍ਹਾ ਜਿਹਾ ਉਹ ਭੇਸ ਬਣਾ ਲੈਂਦੇ ਨੇ ਜਾਂ ਸ਼ਿਵ ਮਹਾਰਾਜ ਦਾ ਜਾਂ ਕਿਸੇ ਹੋਰ ਦਾ, ਤੁਸੀਂ ਉਹੋ ਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਭੇਸ ਬਣਾ ਕੇ ਨੱਚਦੇ ਨੇ, ਡਾਂਸ ਕਰਦੇ ਨੇ, ਰੋਡਾਂ 'ਤੇ ਘੁੰਮਦੇ ਨੇ?
ਦੇਖੋ, ਰੋਡਾਂ 'ਤੇ ਘੁੰਮਣਾ ਤਾਂ ਬਿਲਕੁਲ ਵੀ ਮੈਂ ਅੱਛਾ ਨਹੀਂ ਸਮਝਦੀ। ਦੇਖੋ, ਕੋਈ ਭਗਵਾਨ ਸ਼ੰਕਰ, ਕੋਈ ਵੀ ਦੇਵੀ ਦੇਵਤਾ, ਉਹ ਜਦੋਂ ਰੂਪ ਧਾਰਨ ਕਰ ਲੈਂਦੇ ਨੇ, ਉਹਨਾਂ ਦੇ ਸਵਰੂਪ 'ਚ ਹੀ ਆਪਾਂ ਉਹਨਾਂ ਨੂੰ ਦੇਖਦੇ ਹਾਂ। ਅਤੇ ਭਗਵਾਨ ਜਿਹੜੇ ਆ ਉਹ ਸਿਰਫ ਗਰਭ ਗ੍ਰਹਿ ਦੇ ਵਿੱਚ ਹੀ ਅੱਛੇ ਲੱਗਦੇ ਨੇ ਉਹ, ਜਾਂ ਪੰਡਾਲ 'ਚ ਅੱਛੇ ਲੱਗਦੇ ਨੇ, ਨਹੀਂ ਉਹ ਸੜਕਾਂ 'ਤੇ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਚੀਜ਼ਾਂ ਸੜਕਾਂ 'ਤੇ ਫਿਰਨ ਵਾਲੀਆਂ ਹੈਗੀਆਂ ਨੇ।
ਧੰਨਵਾਦ ਜੀ।
ਸ਼ੁਕਰੀਆ ਜੀ।
ਸੋ ਇਹ ਸਨ ਇਸ ਮੰਦਿਰ ਦੇ ਪੁਜਾਰੀ ਜੋ ਕਿ ਇਸ ਮੰਦਿਰ ਦੀ ਦੇਖ ਰੇਖ ਕਰਦੇ ਨੇ, ਮਤਲਬ ਇਹਨਾਂ ਦੇ ਪੁਸ਼ਤਾਂ ਹੀ ਮੰਦਿਰ ਦੀ ਦੇਖ ਰੇਖ ਕਰਦੇ ਨੇ। ਇਹ ਬਿਲਕੁਲ ਕਿਲ੍ਹਾ ਚੌਕ ਦੇ ਸਾਹਮਣੇ ਰਾਜੇਸ਼ਵਰ ਮੰਦਿਰ ਹੈ ਤੇ ਇੱਥੇ ਅਸੀਂ ਭਗਤਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਇਸ ਦਿਨ ਦੇ ਵਿੱਚ ਕੀ ਲਾਹਾ ਲੈਣ ਕੇ ਕਿੱਦਾਂ ਮੱਥਾ ਟੇਕਣ, ਤੇ ਅਸੀਂ ਭਗਤਾਂ ਦੇ ਨਾਲ ਤੁਹਾਡੀ ਰੂਬਰੂ ਕਰਵਾਉਣਗੇ। ਜੈ ਸ਼ਿਵ ਸ਼ੰਕਰ ਜੀ।
ਆਉਂਦੀ ਰਹੀ। ਜੈ ਸ਼੍ਰੀ ਸ਼ੰਕਰ, ਓਮ ਨਮः ਸ਼ਿਵਾਯ, ਹਰ ਹਰ ਮਹਾਦੇਵ। ਸਭ ਨੂੰ ਸਾਵਣ ਦੀ ਪਹਿਲੇ ਸੋਮਵਾਰ ਦੀ ਬਹੁਤ ਬਹੁਤ ਸ਼ੁਭਕਾਮਨਾਏਂ।
ਤੇ ਤੁਸੀਂ ਕੋਈ ਵਰਤ ਰੱਖਿਆ ਅੱਜ ਤੁਸੀਂ ਮੰਦਿਰ ਦੇ ਵਿੱਚ ਆਏ ਹੋ?
ਨਹੀਂ, ਅਸੀਂ ਮੰਦਰ 'ਚ ਸੇਵਾ ਕਰਦੇ ਹਾਂ, ਵਰਤ ਨਹੀਂ ਰੱਖ ਸਕਦੇ, ਸਾਡੀ ਦੁਕਾਨਦਾਰੀ ਇਸ ਕਰਕੇ ਥੋੜ੍ਹਾ ਅਸੀਂ ਉਲਝੇ ਰਹਿੰਦੇ ਹਾਂ। ਬਾਕੀ ਬਹੁਤ ਭਗਤਾਂ ਨੇ ਜਿਨ੍ਹਾਂ ਨੇ ਵਰਤ ਰੱਖਿਆ ਹੋਇਆ ਹੈ, ਬਹੁਤ ਹੀ ਸ਼ਰਧਾ ਹੈ, ਕੁਆਰੀ ਕੁੜੀ ਦੀ ਬਹੁਤ ਸ਼ਰਧਾ ਹੈ, ਕਿਉਂਕਿ ਮਾਤਾ ਪਾਰਵਤੀ ਨੇ ਵੀ ਕੁਆਰੇ ਹੁੰਦੇ ਵਰਤ ਰੱਖੇ ਸੀਗੇ, ਸ਼ਿਵ ਜੀ ਨੇ ਉਹਨਾਂ ਨੂੰ ਸ਼ਿਵ ਜੀ ਪ੍ਰਾਪਤ ਕੀਤਾ, ਇਸ ਕਰਕੇ ਉਹਨਾਂ ਦੀ ਬਹੁਤ ਸ਼ਰਧਾ ਹੈ। ਬਾਕੀ ਆਪਣਾ ਇਹ ਤਿਉਹਾਰ ਬਹੁਤ ਹੀ ਸ਼ਿਵਰਾਤਰੀ ਵਰਗਾ ਤਿਉਹਾਰ ਮਨਾਇਆ ਜਾਂਦਾ ਹੈ। ਜਿਵੇਂ ਸ਼ਿਵਰਾਤਰੀ ਨੂੰ ਰਸ਼ ਹੁੰਦਾ, ਉਸੇ ਤਰੀਕੇ ਨਾਲ ਹਰ ਸੋਮਵਾਰ ਇਸ ਮੰਦਰ ਦੀ ਮਹਾਨਤਾ ਕਰਕੇ ਉਰੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਲੋਕੀ ਸਵੇਰ ਤੋਂ ਲਾਈਨਾਂ 'ਚ ਲੱਗੇ ਹੋਏ, ਹੁਣ ਤੱਕ ਲਾਈਨਾਂ ਚੱਲਦੀ ਆ ਰਹੀਆਂ। ਪ੍ਰਸ਼ਾਦ ਦੀ ਪੂਰੀ ਵਿਵਸਥਾ ਹੈ, ਰਾਤ ਸ਼ਾਮ ਨੂੰ ਖੀਰ ਪੂੜੇ ਦੀ ਪੂਰੀ ਵਿਵਸਥਾ ਹੈ, ਹਰ ਤਰ੍ਹਾਂ ਦਾ। ਔਰ ਇਸ ਮੰਦਰ ਮਾ ਭਗਵਾਨ ਦੀ ਕਿਰਪਾ, ਭਗਵਾਨ ਉਰੇ ਖੁਦ ਪ੍ਰਗਟ ਹੋਏ ਹੋਏ ਇਸ ਤਰੀਕੇ ਨਾਲ ਕਿਹਾ ਜਾਂਦਾ। ਉਰੇ ਰਾਜੇ ਮਹਾਰਾਜੇ ਪਹਿਲਾਂ ਉਰੇ ਹੀ ਮੱਥਾ ਜਲ ਵਗੈਰਾ ਚੜ੍ਹਾਉਂਦੇ ਸੀਗੇ। ਇਹਦੀ ਮੰਦਰ ਦੀ ਬਹੁਤ ਪੁਰਾਣੀ ਮਾਨਤਾ ਹੈ, ਬਹੁਤ ਹੀ ਕਿਰਪਾ ਉਰੇ ਭਗਵਾਨ ਦੀ, ਮਹਾਦੇਵ ਦੀ।
ਤੁਸੀਂ ਨਹੀਂ ਰੱਖੇ ਵਰਤ?
ਨਹੀਂ, ਮੈਂ ਨਹੀਂ ਰੱਖਦਾ, ਘਰ ਦੇ ਰੱਖ ਲੈਂਦੇ ਹਾਂ ਜੀ ਕੋਈ ਵਾਰੀ, ਆਪਣਾ ਥੋੜ੍ਹਾ ਖਾਣਾ ਪੀਣਾ ਸਾਫ ਦੂਜਾ ਜੀ। ਬਾਕੀ ਸ਼ਰਧਾ ਹੈ, ਭਗਵਾਨ ਇਹ ਨਹੀਂ ਕਹਿੰਦੇ ਰੱਖੋ, ਬਾਕੀ ਸ਼ਰਧਾ ਬਹੁਤ ਹੈ ਲੋਕਾਂ ਵਿੱਚ, ਜੋ ਆਪਣੀ ਸ਼ਰਧਾ ਦੇ ਅਕੋਰਡਿੰਗ ਸਭ ਚੱਲਦੇ ਰਹਿੰਦੇ ਜੀ।
ਧੰਨਵਾਦ ਜੀ।
Thank you, thank you, ਧੰਨਵਾਦ। ਹਰ ਹਰ ਮਹਾਦੇਵ।
ਸੋ ਇਹ ਸਨ ਇੱਥੇ ਮੰਦਿਰ ਦੇ ਵਿੱਚ ਜੋ ਭਗਤ ਆਏ ਸੀਗੇ ਤੇ ਉਹਨਾਂ ਨਾਲ ਵੀ ਗੱਲ ਕੀਤੀ ਤੇ ਤੁਹਾਨੂੰ ਹੋਰ ਭਗਤਾਂ ਦੇ ਨਾਲ ਆਪਾਂ ਮੁਲਾਕਾਤ ਕਰਵਾਉਣੀ। ਸੋ ਇੱਥੇ ਅੱਜ ਜੋ ਪਹਿਲਾ ਸਾਵਣ ਦਾ ਮਹੀਨਾ, ਉਹਦੇ ਵਿੱਚ ਜਿੰਨੇ ਵੀ ਇੱਥੇ ਸ਼ਰਧਾਲੂ ਆਏ ਨੇ, ਅਸੀਂ ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਰਵਾਉਣੇ ਆ ਤੇ ਦੇਖਦੇ ਹਾਂ ਕਿ ਉਹਨਾਂ ਨੇ ਕੀ ਕੁਛ ਮੰਨਤਾਂ ਮੰਗੀਆਂ ਨੇ ਜੋ ਇੱਥੇ ਮੰਦਿਰ ਦੇ ਵਿੱਚ ਆਏ ਨੇਗੇ।
ਮੈਮ, ਤੁਹਾਡਾ ਕੀ ਨਾਮ ਹੈ?
ਨੇਹਾ।
ਹਾਂਜੀ?
ਨੇਹਾ।
ਨੇਹਾ ਜੀ, ਤੁਸੀਂ ਅੱਜ ਪਹਿਲਾ ਸੋਮਵਾਰ ਸੀਗਾ, ਮੱਥਾ ਟੇਕਣ ਆਏ ਹੋ, ਕੀ ਮਨ ਦੇ ਵਿੱਚ ਮੁਰਾਦ ਲੈ ਕੇ ਆਏ ਹੋ?
ਕਿ ਅੱਛਾ ਪਾਰਟਨਰ ਮਿਲ ਜੇ।
ਜੀ?
ਅੱਛਾ ਪਾਰਟਨਰ ਮਿਲ ਜੇ।
ਜੀ।
ਬਸ।
ਤੇ ਕਿੰਨੇ ਸੋਮਵਾਰ ਦੇ ਵਰਤ ਰੱਖਣ ਜਾ ਰਹੇ ਹੋ ਤੁਸੀਂ ਫਿਰ ਤਾਂ?
ਮੈਂ ਵਰਤ ਨਹੀਂ ਰੱਖਦੀ ਸਰ।
ਅੱਛਾ ਜੀ।
ਬਸ ਵੀ ਮਤਲਬ ਇੱਕ ਸ਼ਰਧਾ ਹੈ ਵੀ ਮੱਥਾ ਟੇਕਣ ਆਉਣਾ ਹੈ।
ਜੀ। ਸੋ ਇਹਨਾਂ ਨੇ ਇੱਕ ਅੱਛੇ ਵਰ ਦੀ ਇੱਕ ਮਨੋਕਾਮਨਾ ਕੀਤੀ ਹੈ, ਭੋਲੇ ਸ਼ੰਕਰ ਇਹਨਾਂ ਦੀ ਮਨੋਕਾਮਨਾ ਪੂਰੀ ਕਰਨ। ਤੇ ਇੱਕ ਸ਼ਰਧਾਲੂ ਸਾਡੇ ਨਾਲ ਹੋਰ ਜੁੜੇ ਨੇ। ਭਾਜੀ, ਤੁਹਾਡਾ ਨਾਮ ਕੀ ਹੈ?
ਕਮਲ ਕੁਮਾਰ।
ਕਮਲ ਕੁਮਾਰ ਜੀ, ਅੱਜ ਤੁਸੀਂ ਇੱਥੇ ਪਹਿਲੇ ਸੋਮਵਾਰ ਦੀ ਪੂਜਾ ਕਰਨ ਆਏ ਹੋ, ਮਨ ਦੇ ਵਿੱਚ ਕੀ ਧਾਰਨਾ ਕਰਕੇ ਆਏ ਹੋ, ਕਿ ਸ਼ਰਧਾ ਕੀ ਕਿੱਦਾਂ?
ਵਧੀਆ, ਮਤਲਬ ਕਿ ਅੱਛੀ ਸ਼ਰਧਾ ਹੋਵੇ ਸਭ ਦੇ ਮਨਾਂ 'ਚ ਅਤੇ ਵਧੀਆ ਜਿੰਨੇ ਵੀ ਸੋਮਵਾਰ ਆ ਉਹ ਵਧੀਆ ਸਭ ਦੇ ਗੁਜ਼ਰੇ।
ਜੀ।
ਆਹੀ ਸਰ।
ਸੋ ਇਹਨਾਂ ਨੇ ਸਭ ਦਾ ਸਰਬੱਤ ਦਾ ਭਲਾ ਮੰਗਿਆ ਕਿ ਸਭ ਦਾ ਭਲਾ ਹੋਵੇ। ਤੇ ਆਪਾਂ ਹੋਰ ਵੀ ਦੇਖਦੇ ਹਾਂ, ਇੱਥੇ ਹੋਰ ਸ਼ਰਧਾਲੂ ਨੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਨਾਲ। ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਿਵਾਨ।
ਹੈ?
ਵਿਵਾਨ।
ਵਿਵਾਨ।
ਹਾਂਜੀ।
ਤੁਸੀਂ ਅੱਜ ਪਹਿਲਾ ਸੋਮਵਾਰ ਸੀਗਾ, ਪੂਜਾ ਕਰਨ ਆਏ ਹੋਗੇ ਤੇ ਮਨ ਦੇ ਵਿੱਚ ਕੀ ਲੈ ਕੇ ਆਏ ਹੋ?
ਬਸ ਕੁਛ ਨਹੀਂ, ਪਹਿਲਾ ਸਾਵਣ ਸੀਗਾ, ਭੋਲੇ ਸ਼ੰਕਰ ਨੂੰ ਮਨਾਉਣ ਆਏ ਹਾਂ।
ਅੱਜ ਦੇ ਦਿਨ ਦੀ ਮਹੱਤਤਾ ਕੀ ਹੈ ਜੀ?
ਸਰ, ਸਾਵਨ ਦਾ ਸੋਮਵਾਰ ਹੈ, ਭੋਲੇਨਾਥ ਦਾ ਦਿਨ ਹੈ। ਭੋਲੇਨਾਥ ਨੂੰ ਤਾਂ ਵੈਸੇ ਹੀ ਮੰਨਿਆ ਜਾਂਦਾ ਹੈ। ਸਾਵਨ 'ਚ ਜਿਹੜਾ ਉਹਨਾਂ ਦਾ ਇੱਕ ਮਤਲਬ ਮਹੀਨਾ ਮੰਨਿਆ ਜਾਂਦਾ ਹੈ, ਜਿਸ ਨੂੰ ਮੰਨਦੇ ਹੋਏ ਲੋਕ ਜਿਹੜਾ ਹੈ ਪੂਰੀ ਸ਼ਰਧਾ ਨਾਲ ਇਸ ਨੂੰ ਮਨਾਉਂਦੇ ਹੈ।
ਜੀ। ਅੱਜ ਤੁਸੀਂ ਇੱਥੇ ਮੰਦਿਰ ਚ ਆਏ ਹੋ, ਕੀ ਮਨੋਕਾਮਨਾ ਲੈ ਕੇ ਆਏ ਹੋਗੇ?
ਸਰ, ਮੇਰੀ ਤਾਂ ਰੂਟੀਨ ਹੀ ਹੈ, ਜਿਸਦਾ ਰੋਜ਼ ਹੀ ਮੰਦਰ ਆਣਾ ਹੈ, ਭੋਲੇਨਾਥ ਕੇ ਦਰਸ਼ਨ ਕਰਨੇ ਹੈ, ਜਲ ਚੜਾਉਣਾ ਹੈ। ਰੂਟੀਨ ਕਾ ਜੋ ਇੱਕ ਹੈ, ਉਹੀ ਸਿਸਟਮ ਨਾਲ ਅਸੀਂ ਅੱਜ ਆਏ ਹਾਂ।
ਜੀ।
ਬਟ ਰਸ਼ ਹੋਣ ਕੇ ਕਾਰਨ ਜਿਹੜਾ ਹੈ ਅੱਜ ਕਾਫੀ ਟਾਈਮ ਲੱਗਿਆ ਉਰੇ।
ਤੁਹਾਡਾ ਕੀ ਨਾਮ ਹੈ?
ਸਿਧਾਰਥ ਮਲਹੋਤਰਾ।
ਸਿਧਾਰਥ ਮਲਹੋਤਰਾ।
ਜੀ।
ਜੀ। ਸੋ ਇਹ ਸਨ ਸਿਧਾਰਥ ਮਲਹੋਤਰਾ ਜੀ। ਇਹਨਾਂ ਦੀ ਤਾਂ ਰੈਗੂਲਰਿਟੀ ਆ ਕਿ ਉਹ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੇ ਨੇ। ਤੇ ਆਪਾਂ ਹੋਰ ਸ਼ਰਧਾਲੂਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਅੱਜ ਇੱਥੇ ਜੋ ਪਹਿਲਾ ਸੋਮਵਾਰ ਆ ਕੀ ਦਿਲ ਦੇ ਵਿੱਚ ਲੈ ਕੇ ਆਏ ਨੇ ਤੇ ਉਹਨਾਂ ਦੀ ਕੀ ਮਨੋਕਾਮਨਾਵਾਂ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਅੱਜ ਮੰਦਿਰ ਦੇ ਵਿੱਚ ਆਏ ਹੋਗੇ ਤੇ ਕੀ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਤੇ ਤੁਹਾਡੀ ਕੀ ਮਨੋਕਾਮਨਾ ਜੋ ਪੂਰੀ ਹੋਣੀ ਚਾਹੀਦੀ ਹੈ?
ਮਨੋਕਾਮਨਾ ਤਾਂ ਬਹੁਤ ਹੈ ਜੀ, ਮਨੋਕਾਮਨਾ ਤਾਂ ਚਲੋ ਸੋਮਵਾਰ ਆਉਂਦੇ ਹੀ ਮੱਥਾ ਟੇਕਣ।
ਹਾਂਜੀ।
ਮਨੋਕਾਮਨਾ ਸਰਦਾ ਕੇ ਲਿਆਉਂਦੇ ਜੀ ਮੰਦਰ ਤਾਂ।
ਸ਼ਰਧਾ ਲਈ ਹੈ ਨਾ?
ਹਾਂ।
ਤੇ ਅੱਜ ਸੋਮਵਾਰ ਹੈਗਾ ਤੇ ਤੁਸੀਂ ਕੀ ਕੁਛ ਚੜਾਉਣਾ ਹੈ?
ਬਸ ਆਹ ਜਲ ਦੁੱਧ ਹੋ ਗਿਆ ਜੀ, ਕੇਲ ਫਲ ਹੋ ਗਏ ਜੀ।
ਜੀ।
ਭੋਲੇ ਸ਼ੰਕਰ ਸਾਹਿਬ ਨੂੰ।
ਤੁਹਾਡਾ ਕੀ ਨਾਮ ਹੈ?
ਨਾਮ ਗੁਰਤੇਜ ਸਿੰਘ ਹੈ ਜੀ।
ਹੈਂ?
ਗੁਰਤੇਜ ਸਿੰਘ।
ਤੇ ਇਹ ਗੁਰਤੇਜ ਸਿੰਘ ਸੀਗੇ ਜੋ ਸ਼ਿਵ ਮਹਾਰਾਜ ਦੀ ਪੂਜਾ ਕਰਨ ਆਏ ਨੇ ਤੇ ਇਹਨਾਂ ਦਾ ਮੰਨਣਾ ਇਹ ਆ ਭਗਵਾਨ ਭੋਲੇ ਸ਼ੰਕਰ ਜੋ
ਹਾਂ ਬੇਟਾ ਜੀ ਮੇਰਾ।
ਹੈ। ਹੈਲੋ।
ਗੁਰਬਾਜ ਸਿੰਘ ਜੀ। ਅਸੀਂ ਸ਼ਿਵ ਜੀ ਨੂੰ
ਸਾਵਣ ਦਾ ਪਹਿਲਾ ਸੋਮਵਾਰ ਹੈ।
ਬੋਲ ਦਿਓ।
ਅਸੀਂ ਸ਼ਿਵ ਜੀ ਦੇ ਮੰਦਰ ਆਏ ਹਾਂ ਜੀ ਸਾਵਣ ਕਰਕੇ ਮੱਥਾ ਟੇਕਣ ਵਾਸਤੇ ਸ਼ਰਧਾ ਨਾਲ।
ਪਹਿਲਾ ਸੋਮਵਾਰ ਹੈ ਜੀ।
ਪਹਿਲਾ ਸੋਮਵਾਰ ਹੈ ਜੀ ਸਾਵਣ ਦਾ।
ਸਾਵਣ ਦਾ ਜੀ।
ਸੋ ਦੋਸਤੋ, ਅਸੀਂ ਨੇ ਪੂਰੀ ਕੋਸ਼ਿਸ਼ ਕੀਤੀ ਜੋ ਅੱਜ ਦਾ ਪਹਿਲਾ ਸੋਮਵਾਰ ਆ ਤੁਹਾਡੇ ਰੂਬਰੂ ਕਰਨ ਦੀ ਕਿ ਅੱਜ ਦੇ ਦਿਨ ਦੀ ਕੀ ਮਹੱਤਤਾ ਕੀ, ਕਿਉਂ ਮਨਾਇਆ ਜਾਂਦਾ ਹੈ, ਇਸ ਦਿਨ ਕੀ ਕੁਝ ਖਾਣਾ ਚਾਹੀਦਾ ਹੈ, ਕੀ ਕੁਝ ਨਹੀਂ ਖਾਣਾ ਚਾਹੀਦਾ ਹੈ। ਅਸੀਂ ਨੇ ਜੋ ਵੀ ਸਾਡੇ ਲਵੇ ਜਾਣਕਾਰੀ ਸੀਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਅਤੇ ਤੁਸੀਂ ਵੀ ਹੁਣ ਜੋ ਅੱਜ ਤੋਂ ਜੋ ਸੋਮਵਾਰ ਦੇ ਵਰਤ ਰੱਖੇ ਜਾ ਰਹੇ ਨੇ ਜਾਂ ਸਾਵਣ ਦਾ ਮਹੀਨਾ ਚੱਲ ਰਿਹਾ, ਤੁਸੀਂ ਵੀ ਮੰਦਰ ਦੇ ਵਿੱਚ ਜਾ ਕੇ ਅਗਰ ਸ਼ਰਧਾ ਰੱਖਦੇ ਹੋਗੇ ਤਾਂ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਮੰਦਰ ਦੇ ਵਿੱਚ ਜਾਓ, ਜਲ ਚੜਾਓ, ਕਿਉਂਕਿ ਸ਼ਿਵ ਭੋਲੇਨਾਥ ਤਾਂ ਸ਼ਰਧਾ ਦੇ ਭੁੱਖੇ ਹਨ, ਉਹ ਕਿਸੇ ਕੋਈ ਜ਼ਿਆਦਾ ਦਿਖਾਵੇ ਦੇ ਹੋਰ ਚੀਜ਼ਾਂ ਨਹੀਂ ਮੰਗਦੇ। ਸੋ ਤੁਸੀਂ ਵੀ ਮੰਦਰ 'ਚ ਜਾਓ ਅਤੇ ਆਪਣਾ ਜੋ ਮਨੋਕਾਮਨਾਵਾਂ ਨੇ ਉਹ ਪੂਰਨ ਹੋਣ। ਸਾਡੇ ਵੱਲੋਂ ਵੀ ਇਹੀ ਹੈ ਕਿ ਤੁਸੀਂ ਮੰਦਰਾਂ ਦੇ ਵਿੱਚ ਜਾਓ ਅਤੇ ਆਪਣੀ ਮਨੋਕਾਮਨਾ ਪੂਰੀ ਕਰੋ। ਮੈਂ ਜਗਸੀਰ, ਕੈਮਰਾਮੈਨ ਸੁਨੀਲ ਦੇ ਨਾਲ।